ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬਾਈ ਜੀ ਮੰਡੀ ਰਾਮਪੁਰਾ, ਜੋ ਕਿ 1 ਫਰਵਰੀ 2026 ਦੀ ਲੱਗੀ ਹੋਈ ਆ। ਬਹੁਤ ਚੰਗੇ ਮਾਲ ਟੌਪ ਦੇ ਨਗੀਨੇ ਪਹੁੰਚੇ ਹੋਏ ਆ ਤੇ ਬਾਈ ਬਹੁਤ ਵਧੀਆ ਚੰਗੀ ਮੱਝ ਲੈ ਕੇ ਪਹੁੰਚਿਆ। ਬਹੁਤ ਵਧੀਆ ਚੰਗੀ ਅਡਰ ਕੁਆਲਿਟੀ ਆ, ਪਿੱਠ ਪੁੱਠ ਦੀ ਚੰਗੀ ਆ ਝੋਟੀ, ਰਿੰਗ ਸਿੰਗ ਆ। ਗੱਲਬਾਤ ਆਪਾਂ ਬਾਈ ਨਾਲ ਕਰ ਲੈਨੇ ਆ। ਮੰਡੀ ਰਾਮਪੁਰਾ ਮਹੀਨੇ ਦੀ ਹਰ ਇੱਕ ਤਰੀਕ ਨੂੰ ਲੱਗਦੀ ਹੈ ਇਹ। ਆਇਓ ਇਧਰ ਆਇਓ ਸਾਹਮਣੇ ਇੱਕ ਮਿੰਟ। ਹਾਂਜੀ ਬਾਈ ਜੀ, ਕੀ ਹਾਲ ਆ?
ਠੀਕ ਆ ਜੀ।
ਕਿਹੜੇ ਪਿੰਡੋਂ ਪਹੁੰਚੇ ਹੋ?
ਭਾਈ ਰੂਪੇ ਤੋਂ ਜੀ।
ਭਾਈ ਰੂਪਾ, ਜ਼ਿਲ੍ਹਾ ਬਠਿੰਡਾ ਹੀ ਪੈਂਦਾ ਆਪਾਂ ਨੂੰ?
ਹਾਂ ਜੀ, ਹਾਂ ਜੀ।
ਕਿਹੜੇ ਸੂਏ ਸੂਈ ਪਈ ਆ ਮੱਝ ਆਪਣੀ ਇਹ?
ਤੀਜੇ ਸੂਏ ਜੀ।
ਸੂਈ ਪਈ ਆ?
ਹਾਂ ਜੀ, ਹਾਂ ਜੀ।
ਤੇ ਦੂਜੇ ਸੂਏ ਕਿੰਨਾ ਦੁੱਧ ਦਿੱਤਾ ਜੀ ਇਹਨੇ?
15-16 ਲੀਟਰ ਕੱਢਿਆ ਜੀ।
ਵੀ ਘਰ ਦੀ ਆ ਆਪਣੀ?
ਹਾਂ ਜੀ, ਹਾਂ ਜੀ।
ਤੇ ਐਤਕੀ ਤਕਰੀਬਨ?
ਐਤਕੀ 15-16 ਤੋਂ ਬਾਹਰ ਹੀ ਕੱਢੂ ਜੀ।
ਬਾਹਰ ਕੱਢੂ।
ਹਾਂ।
ਵੀ ਜੇ ਕਿਸੇ ਭਰਾ ਨੇ ਘਰੇ ਰੱਖਣੀ, ਠੰਡੀ ਸੀਲ ਵਧੀਆ?
ਠੰਡੀ ਸੀਲ ਪੂਰੀ ਜੀ।
ਕੀ ਰੇਟ ਕਰਤਾ ਜੀ ਇਹਦਾ ਫਿਰ?
1.80।
ਤੇ ਮਾਣ ਤਾਨ ਕਰ ਦਾਂਗੇ ਵਿੱਚੋਂ।
ਹਾਂ, ਮਾਣ ਤਾਨ ਕਰ।
ਨੰਬਰ ਬੋਲ ਦਿਓ ਆਪਣਾ।
ਨੰਬਰ ਤਾਂ ਮੇਰੇ ਯਾਦ ਹੀ ਨਹੀਂ ਭਈਆ।
ਯਾਦ ਨਹੀਂ? ਚੱਲ ਕੋਈ ਨਹੀਂ ਵੀਰ। ਇੱਕ ਹੀ ਆਪਣੀ ਮੱਝ ਕਿ ਹੋਰ ਵੀ ਹੈ ਕੋਈ? ਬਹੁਤ ਚੰਗੀਆਂ ਮੱਝਾਂ ਮੰਡੀ ਰਾਮਪੁਰਾ ਤੇ ਪਹੁੰਚੀਆਂ ਹੋਈਆਂ ਬਾਈ। ਉਹ ਬੂਰੀ ਕਿਹਦੀ ਆ?
ਲੈ ਦੇਖ।
ਬਹੁਤ ਚੰਗੀ ਬੂਰੀ ਮੱਝ ਦਿਖਾ ਦਿੰਦੇ ਆ ਤੁਹਾਨੂੰ। ਸੂਈ ਪਈ ਆ ਇਹ? ਮੈਂ ਐਂ ਦੱਸ ਦਿਓ। ਸੂਈ ਪਈ ਆ?
ਹਾਂ, ਸੂਈ ਹੈ।
ਕਿਹੜੇ ਸੂਏ ਜੀ?
ਇਹ ਤੀਜੇ ਸੂਏ ਹੈ।
ਤੀਜੇ ਸੂਏ ਸੂਈ ਹੋਈ ਆ, ਪੂਰੀ ਮੱਝ ਆ ਚੰਗੀ। ਕਿੰਨਾ ਕੁ ਦੁੱਧ ਪਾਊ ਐਤਕੀ?
ਸੀਲ 15 ਲੀਟਰ ਦੁੱਧ ਪਾਇਆ ਪਿਛਲੇ ਵਾਰ।
ਅੱਛਾ।
ਐਤਕੀ ਵੀ ਓਨਾ ਹੀ ਪਾਊਗੀ, ਘੱਟ ਕਿਉਂ ਪਾਊ?
ਕੀ ਰੇਟ ਕਰਤਾ ਜੀ?
ਰੇਟ 1.60।
1.60। ਨੰਬਰ ਬੋਲ ਦਿਓ ਫਿਰ ਆਪਣਾ।
99069 00019।
ਇੱਕ ਹੀ ਆਪਣੀ ਕਿ ਹੋਰ ਵੀ ਆ ਮੱਝ ਕੋਈ?
ਇੱਕੋ ਹੀ ਹੈ।
ਬਹੁਤ ਵਧੀਆ ਚੰਗੀ ਬੂਰੀ ਮੱਝ ਆ, ਬਾਈ ਨੇ ਤਸੱਲੀ ਦੇਤੀ ਤੇ ਨੰਬਰ ਦੇਤਾ ਬਾਈ ਨੇ, ਗੱਲਬਾਤ ਕਰ ਸਕਦੇ ਹੋ ਤੁਸੀਂ। ਬਹੁਤ ਵਧੀਆ ਚੰਗੀਆਂ ਮੱਝਾਂ ਮੰਡੀ ਰਾਮਪੁਰਾ ਤੇ ਪਹੁੰਚੀਆਂ ਹੋਈਆਂ। ਆਪਣੀ ਮੱਝ ਆ ਕਿਹੜੀ? ਆ ਖੜੀ।
ਨਹੀਂ, ਨਹੀਂ, ਉਹ ਬਾਈ।
ਤੇ ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ ਮੇਰੇ ਭਰਾ। ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਤੇ ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਬਾਹਰੋਂ ਵੀ ਆਪਣੀ ਵੀਡੀਓ ਨੂੰ ਪਿਆਰ ਦਿੰਦੇ ਆ ਭਰਾ।
ਬਹੁਤ ਚੰਗੀਆਂ ਮੱਝਾਂ ਪਹੁੰਚਦੀਆਂ ਬਾਈ ਜੀ ਮੰਡੀ ਤੇ, ਹਰ ਮਹੀਨੇ 1 ਤਰੀਕ ਨੂੰ ਲੱਗਦੀ ਆ। ਚੰਗੀਆਂ ਆਪਣੀਆਂ ਬਾਈ ਜੀ ਇਹ। ਤੋਰੇਗਾ ਮਾੜੀ ਜੀ, ਵੀਡੀਓ ਬਣਾ ਦਈਏ। ਮੱਝ ਇੱਕ ਹੋਰ ਦਿਖਾਉਣੇ ਆ ਤੁਹਾਨੂੰ, ਬਹੁਤ ਵਧੀਆ
ਇਹ ਰਾਤ ਸੂਈ ਹੈਗੀ 10 ਵਜੇ।
ਚੰਗੀ ਆਰਡਰ ਕੁਆਲਿਟੀ। ਮੋੜ ਲਿਆ, ਮੋੜ ਲਿਆ ਬਸ।
ਇਹ ਲਿਆ ਜੀ ਮੈਂ ਪਾ ਕੇ, ਇਹ ਬਾਈ ਕਹਿੰਦਾ ਯਾਰ
ਚੰਗੇ ਦੁੱਧ ਵਾਲੀਆਂ ਮੱਝਾਂ ਪਹੁੰਚੀਆਂ ਜੀ, ਬਹੁਤ ਵਧੀਆ।
ਉਹ ਅੱਗੇ ਨਹੀਂ ਆ।
ਥਣ ਲੇਵੇ ਦੀ ਸਾਫ ਆ ਬਿਲਕੁਲ। ਕਿਹੜੇ ਸੂਏ ਸੂਈ ਹੈ ਵੀਰੇ?
ਤੀਜੇ ਬਾਈ।
ਕਿੰਨਾ ਕੁ ਦੁੱਧ ਪਾਊ ਐਤਕੀ?
ਉਹ ਤਾਂ ਹੁਣ 15 ਕਿਲੋ ਹੋ ਗਈ ਤਿਆਰ।
ਕੀ ਰੇਟ ਕਰਤਾ ਜੀ?
ਰੇਟ 1.5 ਲੱਖ ਬਾਈ।
1.5 ਲੱਖ ਆ। ਨੰਬਰ ਬੋਲ ਦੇ ਕਰੀ ਆਪਦਾ।
94173 52934।
ਇੱਕ ਹੀ ਆਪਣੀ ਕੋਲ, ਹੋਰ ਵੀ ਹੈ ਕੋਈ? ਧੰਨਵਾਦ ਬਾਈ, ਮਿਹਰਬਾਨੀ। ਸਾਰੀਆਂ ਵੀਡੀਓ ਇਸ ਮੰਡੀ ਦੀਆਂ ਆਪਣੇ Bega Sidhu Farm ਤੇ ਚੱਲਣਗੀਆਂ, ਦੇਖ ਸਕਦੇ ਹੋ। ਤੇ ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਚੰਗੀ ਮੱਝ ਲੈ ਕੇ ਆਇਆ ਬਾਪੂ, ਵਧੀਆ ਆਰਡਰ ਕੁਆਲਿਟੀ ਦੀ, ਬਹੁਤ ਹੀ ਵਧੀਆ। ਗੱਲਬਾਤ ਆਪਾਂ ਕਰ ਲੈਨੇ ਆ, ਕੀ ਕਹਿੰਦਾ ਬਾਪੂ। ਬੰਨ ਦੇਣ ਦੇ। ਬਾਪੂ, ਕੀ ਰੇਟ ਕਰਿਆ ਆਪਣੀ ਮੱਝ ਦਾ? ਕਿਹੜੇ ਸੂਏ ਸੂਈ ਆ? ਕਿਹੜੇ ਸੂਏ ਸੂਈ ਪਈ ਆ? ਦੂਜਾ ਸੂਆ ਸੂਈ ਆ, 280 ਰੇਟ ਆ। ਬਹੁਤ ਚੰਗੀ ਮੱਝ ਆ। ਆਜੋ ਅੱਗੇ ਹੋਰ ਦਿਖਾ ਦਿੰਦੇ ਨਜ਼ਾਰਾ ਤੁਹਾਨੂੰ।
ਹੋਰ ਕੀ ਵੀਰੇ?
ਦੇਖੀ ਮਾੜਾ ਜਿਹਾ।
ਤੋੜ ਦੇ।
ਤੇ ਜੇ ਕਿਸੇ ਭਰਾ ਨੇ ਹੋਰ ਵੀਡੀਓ ਬਣਾਉਣੀ ਹੋਵੇ ਭੁੱਚੋ ਏਰੀਏ 'ਚ, ਆਪਣਾ ਨੰਬਰ ਹੈ 94799 83008।
फोटो ले ले।
ਹਾਂ, ਲੈ ਲੈ, ਕੋਈ ਨਹੀਂ ਆਉਣਾ ਕਿ।
और भैंस ली है उसकी लगा दे हमने।
ਕਿਹੜੀ ਲਈ ਆ?
और वो टेडी।
ਕਿੰਨੀ ਲਈ ਆ? ਬਹੁਤ ਵੱਡੀ ਗਿਣਤੀ 'ਚ ਮੱਝਾਂ ਪਹੁੰਚੀਆਂ ਹੋਈਆਂ।
ਸੋਨੇ ਵਰਗੀ ਹੈ ਮਹਾਜਨ, ਸੋਨੇ ਵਰਗੀ ਹੈ।
ਕੀ ਹਾਲ ਆ ਬਾਪੂ? ਆਪਣੀ ਮੱਝ ਆ ਇਹ?
हाँ जी।
ਕੀ ਰੇਟ ਕਰਤਾ? 160। ਸੂਈ ਬਈ ਸੁਣੀ ਆ? ਗੱਬਣ ਮੱਝ 160 ਮੰਗਦਾ ਦੂਜੇ ਸੂਏ ਦੀ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਬਾਈ। ਤੁਹਾਡੇ ਘਰੇ ਬੈਠੇ ਕੋਲ ਸਾਰੀ ਮੰਡੀ ਮੇਲਿਆਂ ਦੀ ਅਪਡੇਟ ਅਸੀਂ ਪਹੁੰਚਦੀ ਕਰ ਦਿਆ ਕਰਾਂਗੇ। ਧੰਨਵਾਦ ਸਾਰੇ ਵੀਰਾਂ ਦਾ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ ਮੇਰੇ ਭਰਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਆ ਗਾਂ ਲਈ ਖੜਾ, ਕੀ ਮੰਗਦਾ ਬਾਈ?
ਜਿਹੜੀ ਪਾਈਪ ਕੋਲ ਗੋਲ ਘਿਰ ਗਿਆ ਸੀ, ਉਸੇ ਡੱਗੀ ਕੋਲ ਹੀ ਆ ਜਾ ਉੱਥੇ।